ਦੁਕਾਨ ਵਾਲੇ ਦੇ ਵਿਸ਼ਵਾਸ ਤੇ ਲੈ ਲਈ, ਜਿੱਦਾਂ ਉਹਨੇ ਸਾਨੂੰ ਪਾ ਕੇ ਦੇਤੀ ਉੱਦਾਂ ਅਸੀਂ ਲਿਆ ਕੇ ਤੇ ਕਰਤੀ। ਅਸੀਂ ਉਹਦੇ ਵਿਸ਼ਵਾਸ ਤੇ ਲਿਆ ਕੇ ਕੀਤੀ ਹੈ।
5 ਕਿੱਲੇ ਦੀ ਜਿਹੜੀ ਮਤਲਬ ਹੁੰਦੀ ਆ ਪੈਕ, 1 ਲੀਟਰ ਪੈਕ, ਉਹਦੇ ਵਿੱਚੋਂ ਖੋਲ ਕੇ ਉਹਨੂੰ ਜਿਹੜੀ ਆ ਉਹ 200 ਗ੍ਰਾਮ ਦਿੱਤੀ ਆ।
ਪੈਕ ਵਿੱਚੋਂ ਦਿੱਤੀ?
ਪੈਕ ਵਿੱਚੋਂ ਦਿੱਤੀ ਬਕਾਇਦਾ।
ਇਹ ਦਵਾਈ ਕਣਕ ਤੋਂ ਬਾਅਦ ਉਸੇ ਦਿਨ ਤੋਂ ਬਾਅਦ ਅਗਲੇ ਦਿਨ ਤੋਂ ਝੋਨਾ ਜਿਹੜਾ ਸੁੱਕਣਾ ਸ਼ੁਰੂ ਹੋ ਗਿਆ ਵਾ।
ਉਹਦੇ ਵਿੱਚੋਂ ਗਾਂਹ ਉਹਨੇ ਜਾ ਕੇ ਉੱਥੇ ਆਪਣੇ ਬੰਬੀ ਤੇ ਰੱਖ ਆਇਆ, ਸ਼ਾਇਦ ਉੱਥੋਂ ਕਿਸੇ ਨਾਲ ਉਹਦੇ ਲੱਗਦੀ ਹੋਏ, ਉਹਨੇ ਕਰ ਦਿੱਤੀ ਹੋਏ ਗਾਂਹ ਪਿੱਛੇ।
ਕਿਹੜੀ ਦਵਾਈ, ਜਿਹੜੀ ਡੱਬੇ ਵਾਲੀ ਸੀ ਜਾਂ
ਇਹ ਜਿਹੜੀ ਖੁੱਲੀ ਦਿੱਤੀ ਹੈ ਨਾ, ਉਹ ਜਿਹੜੀ ਆ ਉਹਦੇ ਕੋਲ ਦਵਾਈ ਗਲਤ ਦਿੱਤੀ ਗਈ ਹੈ।
ਇਹ ਕਿਸਾਨ ਆਪਣੀ ਫਸਲ ਨੂੰ ਪੁੱਤਾਂ ਤੋਂ ਵੱਧ ਜਿਹੜਾ ਹੈ ਉਹ ਪਾਲਦਾ ਹੈ, ਕਿਉਂਕਿ ਉਸ ਦੀ ਸਾਰੇ ਘਰ ਦੀ ਆਰਥਿਕਤਾ ਜਿਹੜੀ ਹੈ ਉਹ ਇਸ ਫਸਲ ਦੇ ਉੱਤੇ ਨਿਰਭਰ ਕਰਦੀ ਹੈ। ਪਰ ਜਦ ਇਹ ਫਸਲ ਖਰਾਬ ਹੋ ਜਾਵੇ ਤਾਂ ਉਸ ਦੇ ਉੱਤੇ ਕੀ ਬੀਤੀ ਹੋਵੇਗੀ, ਇਸ ਦੀ ਇੱਕ ਜ਼ਿੰਦਾ ਮਿਸਾਲ ਜਿਹੜੀ ਹੈ ਉਹ ਤੁਸੀਂ ਦੇਖ ਸਕਦੇ ਹੋ ਕਿ ਗੁਰਦਾਸਪੁਰ ਦੇ ਹਯਾਤ ਨਗਰ ਦੇ ਕਿਸਾਨ ਦੀ ਘੱਟੋ ਘੱਟ 2.5 ਏਕੜ ਦੇ ਕਰੀਬ ਜਿਹੜੀ ਫਸਲ ਹੈ ਉਹ ਖਰਾਬ ਹੋ ਚੁੱਕੀ ਹੈ। ਖਰਾਬ ਹੋਣ ਦਾ ਕਾਰਨ ਜੋ ਕਿਸਾਨ ਵੱਲੋਂ ਹੈ, ਕੀ ਹੈ, ਕਿਉਂ ਇਹ ਖਰਾਬ ਹੋਈ ਹੈ, ਇਹ ਸਭ ਦੇ ਲਈ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਉਹ ਕਿਸਾਨ ਜਿਹੜੇ ਕਿ ਇਸ ਵੇਲੇ ਆਪਣੀ ਉਸ ਫਸਲ ਨੂੰ ਜਿਹੜੀ ਕਿ ਉਹਨਾਂ ਨੇ ਪੁੱਤਾਂ ਵਾਂਗੂ ਜਿਹੜੀ ਪਾਲੀ ਸੀ, ਜਿਸ ਦੇ ਉੱਤੇ ਲੈ ਕੇ ਉਹਨਾਂ ਨੇ ਆਮਦਨ ਦਾ ਸੋਚਿਆ ਹੋਏਗਾ, ਅੱਜ ਉਹ ਜਿਹੜੀ ਉਹ ਖਰਾਬ ਹੈ ਉਹਨਾਂ ਦੇ ਅੱਖਾਂ ਦੇ ਸਾਹਮਣੇ ਕਿਸ ਤਰ੍ਹਾਂ ਦੇ ਉਹਨਾਂ ਦਾ ਮੰਜ਼ਰ ਹੈ, ਕਿਵੇਂ ਹੈ, ਤੁਸੀਂ ਹਾਲਾਤ ਦੇਖ ਸਕਦੇ ਹੋ ਕਿ ਜਿਹੜਾ ਇਹ ਝੋਨੇ ਦੀ ਫਸਲ ਜਿਹੜੀ ਹੈ ਇਹ ਸੁੱਕ ਚੁੱਕੀ ਹੈ ਪਹਿਲਾਂ ਹੀ, ਔਰ ਜਿਹੜੀਆਂ ਮੁੰਜਰਾਂ ਨੇ ਇਸ ਦੇ ਵਿੱਚ ਕੋਈ ਦਾਣਾ ਨਹੀਂ ਹੈ, ਔਰ ਸਿੱਧਾ ਜਿਹੜੀਆਂ ਨੇ ਖਾਲੀ ਮੁੰਜਰਾਂ ਜਿਹੜੀਆਂ ਨੇ ਬਿਲਕੁਲ ਇਹ ਸੁੱਕ ਕੇ ਜਿਹੜੀਆਂ ਨੇ ਲਾਲ ਹੋ ਚੁੱਕੀਆਂ ਨੇ। ਕਿਉਂ ਜਿਹੜੀਆਂ ਨੇ ਇਹ ਸੁੱਕੀਆਂ ਨੇ, ਇਹ ਸਭ ਦੇ ਗੱਲਬਾਤ ਕਰ ਲੈਂਦੇ ਆ ਕਿਸਾਨ ਦੇ ਨਾਲ। ਕੀ ਕਾਰਨ ਬਣਿਆ, ਕਿਉਂ ਜਿਹੜੀ ਤੁਹਾਡੀ ਇਹ ਫਸਲ ਖਰਾਬ ਹੋਈ ਹੈ?
ਇਹ ਸਰ ਅਸੀਂ ਅੱਜ ਤੋਂ ਕੋਈ 4-5 ਦਿਨ ਪਹਿਲਾਂ ਅਸੀਂ ਆਪਣੇ ਨਿਊ ਰੰਧਾਵਾ ਖੇਤੀ ਸਟੋਰ ਤੋਂ ਅਸੀਂ ਦਵਾਈ ਲਿਆਂਦੀ ਸੀਗੀ। ਇੱਕ ਟਿੱਡਾ ਨਾਂ 'ਤੇ ਟਿੱਡੇ ਦੀ ਦਵਾਈ ਲਿਆਂਦੀ ਅਤੇ ਇੱਕ ਟਿੱਲ ਦੇ ਨਾਂ 'ਤੇ ਲਿਆਂਦੀ ਸੀਗੀ। ਇਹ ਦੋ ਦਵਾਈ ਲਿਆਂਦੀ। ਇਹ ਦਵਾਈਆਂ ਸਾਨੂੰ ਇੱਕ ਤਾਂ ਉਹਨੇ ਦਵਾਈ ਪਿਆ ਕੇ ਡੱਬਾ ਦਿੱਤਾ ਵਾ ਅਤੇ ਦੂਜੀ ਜਿਹੜੀ ਦਵਾਈ ਉਹ ਸਾਨੂੰ ਉਹਨੇ ਖੁੱਲ੍ਹੀ ਦਿੱਤੀ ਹੈ, ਯਾਨੀ ਕਿ ਆਪਣੇ ਲਿਮਕੇ ਵਾਲੀ ਬੋਤਲ ਦੇ ਵਿੱਚ ਖੁੱਲ੍ਹੀ ਪਾ ਕੇ। ਇਹ ਦਵਾਈ ਕਣ ਤੋਂ ਬਾਅਦ ਉਸੇ ਦਿਨ ਤੋਂ ਬਾਅਦ ਅਗਲੇ ਦਿਨ ਤੋਂ ਝੋਨਾ ਜਿਹੜਾ ਸੁੱਕਣਾ ਸ਼ੁਰੂ ਹੋ ਗਿਆ ਵਾ।
ਕਿਹੜੀ ਦਵਾਈ, ਜਿਹੜੀ ਡੱਬੇ ਵਾਲੀ ਸੀ ਕਿ ਜਾਂ ਖੁੱਲੀ ਜਿਹੜੀ?
ਇਹ ਜਿਹੜੀ ਖੁੱਲ੍ਹੀ ਦਿੱਤੀ ਹੈ ਨਾ, ਉਹ ਜਿਹੜੀ ਆ ਉਹਦੇ ਕੋਲ ਦਵਾਈ ਗਲਤ ਦਿੱਤੀ ਗਈ ਹੈ। ਹਾਂਜੀ, ਅਤੇ ਅਸੀਂ ਇਹੀ ਮੰਗ ਕਰਦੇ ਹਾਂ ਵੀ ਮੇਰਾ ਇੰਨਾ ਖਰਚਾ ਆਇਆ ਇਸ ਫਸਲ ਦੇ ਉੱਤੇ ਅਤੇ ਇਹ ਫਸਲ ਦਾ ਕੋਈ ਇਨਸਾਫ ਦਿੱਤਾ ਜਾਏ ਵੀ ਖਰਚਾ ਭਰਿਆ ਜਾਏ, ਜਿਹੜਾ ਮੈਨੂੰ ਇਸੇ ਫਸਲ ਦੇ ਉੱਤੇ ਮਾਣ ਸੀ, ਆਪਣੇ ਆਸ ਸੀ। ਹੁਣ ਜਿਹੜੀ ਕੁਛ ਦਿਨ ਪਹਿਲਾਂ ਹੁਣ ਵੱਢੀ ਜਾਣੀ ਸੀ ਕੋਈ 10-15 ਦਿਨ ਦੇ ਵਿੱਚ, ਅਤੇ ਇਹ ਫਸਲ ਹੁਣ ਖਰਾਬ ਹੋ ਚੁੱਕੀ ਸਾਰੀ, ਕੋਈ ਇਹਦੇ ਵਿੱਚ ਦਾਣਾ ਨਹੀਂ ਆ। ਤੁਹਾਡੇ ਸਾਹਮਣੇ ਇੱਦਾਂ ਖਾਲੀ ਮੁੰਜਰਾਂ ਨੇ, ਦਾਣੇ ਉੱਥੇ ਉੱਥੇ ਸੁਕਾ ਦਿੱਤੇ ਗਏ ਆ।
ਪਰ ਖੇਤੀਬਾੜੀ ਵਿਭਾਗ ਹਮੇਸ਼ਾ ਕਹਿੰਦਾ ਹੈ ਕਿ ਘੱਟ ਸਪਰੇਆਂ ਕਰੋ ਜਾਂ ਉਹਨਾਂ ਕੋਲ ਪੁੱਛ ਕੇ ਕਰੋ। ਕੀ ਕਾਰਨ ਬਣਿਆ ਫਿਰ? ਤੁਸੀਂ ਉਹਨਾਂ ਨਾਲ ਸਲਾਹ ਨਹੀਂ ਸੀ ਕੀਤੀ ਕਿਹੜੀ ਪਾਈਏ ਜਾਂ ਕਿਹੜੀ ਪਾਈ ਜਾਂ ਦਵਾਈ ਗਲਤ?
ਹਰ ਸਾਲ ਇਹੀ ਕਰਦੇ ਰਹੇ ਹਾਂ ਵੀ ਅਸੀਂ ਤੇ ਹਰ ਸਾਲ ਇੱਦਾਂ ਕਰਦੇ ਰਹੇ ਅਤੇ ਦਵਾਈਆਂ ਬੰਦ ਇੱਦਾਂ ਵੀ ਲਿਆਉਂਦੇ ਰਹੇ ਹਾਂ। ਐਤਕਾਂ ਸਾਨੂੰ ਦੁਕਾਨ ਵਾਲੇ ਨੇ ਦਵਾਈ ਜਿਹੜੀ ਖੁੱਲ੍ਹੀ ਦਿੱਤੀ ਹੈ ਨਾ, ਉਹਦੇ 'ਤੇ ਸਾਨੂੰ ਇੱਦਾਂ ਵੀ ਸ਼ੱਕ ਆ ਵੀ ਉਹ ਜਿਹੜੀ ਦਵਾਈ ਉਹਨੇ ਉਹਦੇ ਕੋਲ ਗਲਤ ਦਿੱਤੀ ਗਈ ਆ, ਵੀ ਇਹ ਚੱਕਰ ਬਣਿਆ ਵਾ।
ਹਾਂਜੀ।
ਕੀ ਅਪੀਲ ਕਰਦੇ ਹੋ ਹੋਰ ਕਿਸਾਨਾਂ ਨੂੰ ਵੀ ਕਿ ਕਿਸ ਤਰ੍ਹਾਂ ਉਹ ਜਾਗਰੂਕ ਹੋਣ ਕਿ ਅਜਿਹੀਆਂ ਦਵਾਈਆਂ ਨਾ ਵਰਤਣ?
ਨਾ ਵਰਤਣ, ਬਸ ਵੱਧ ਤੋਂ ਵੱਧ ਦਵਾਈ ਜਿਹੜੀ ਵੀ ਲਿਆਉਣ, ਲੈਵਲ ਉੱਤੋਂ ਪੜ੍ਹ ਕੇ, ਤਰੀਕ ਡੇਟ ਵੇਖ ਕੇ ਫੇਰ ਦਵਾਈ ਕੀਤੀ ਜਾਏ।
ਤੁਹਾਡਾ ਕਹਿਣ ਦਾ ਮਤਲਬ ਕਿ ਤੁਸੀਂ ਉਹਦੇ ਵਿਸ਼ਵਾਸ ਦੇ ਵਿੱਚ ਉਹ ਲੈ ਲਈ।
ਹਾਂਜੀ, ਉਹਦੇ ਵਿਸ਼ਵਾਸ 'ਤੇ, ਦੁਕਾਨ ਵਾਲੇ ਦੇ ਵਿਸ਼ਵਾਸ 'ਤੇ ਲੈ ਲਈ। ਜਿੱਦਾਂ ਉਹਨੇ ਸਾਨੂੰ ਪਾ ਕੇ ਦੇਤੀ, ਉੱਦਾਂ ਅਸੀਂ ਲਿਆ ਕੇ ਤੇ ਕਰਤੀ। ਅਸੀਂ ਉਹਦੇ ਵਿਸ਼ਵਾਸ 'ਤੇ ਲਿਆ ਲਿਆ ਕੇ ਕੀਤੀ ਹੈ। ਹਾਂਜੀ।
ਬਿਲਕੁਲ, ਅਕਸਰ ਅੱਗੇ ਵੀ ਅਸੀਂ ਕਈ ਵਾਰੀ ਜਾਗਰੂਕ ਕਰਦੇ ਹਾਂ ਕਿਸਾਨ ਵੀਰਾਂ ਨੂੰ ਕਿ ਜਿਹੜੀਆਂ ਦਵਾਈਆਂ ਨੇ ਉਹ ਜਿਹੜੀਆਂ ਕੋਈ ਖੇਤੀਬਾੜੀ ਮਾਹਿਰ ਨੇ ਜਾਂ ਕੋਈ ਜਿਹੜੀਆਂ ਯੂਨੀਵਰਸਿਟੀ ਜਿਹੜੀਆਂ ਨੇ ਉਹ ਤਸਦੀਕ ਕਰਦੀਆਂ ਨੇ, ਉਹ ਦਵਾਈਆਂ ਲਓ ਔਰ ਖਾਸ ਕਰਕੇ ਖੁੱਲੀਆਂ ਦਵਾਈਆਂ ਨਾ ਲਓ। ਜਿਸ ਤਰ੍ਹਾਂ ਇਸ ਕਿਸਾਨ ਵੀਰ ਦਾ ਜਿਹੜਾ ਨੁਕਸਾਨ ਹੋਇਆ ਔਰ ਉਸ ਦੀ ਮੰਗ ਹੈ ਕਿ ਉਸ ਦੀ ਜਿਹੜੀ ਹੈ ਹੁਣ ਭਰਪਾਈ ਹੋਣੀ ਚਾਹੀਦੀ ਹੈ ਕਿ ਉਹ ਖੁੱਲੀ ਦਵਾਈ ਜਿਹੜੀ ਹੈ ਉਹ ਦੁਕਾਨ ਵਿਕਰੇਤਾ ਨੇ ਜਿਹੜੀ ਹੈ ਖਾਦਾਂ ਰੱਖੀਆਂ ਸੀ, ਉਹਨਾਂ ਨੇ ਜਿਹੜੀ ਹੈ ਉਹਨੂੰ ਦੇ ਦਿੱਤੀ, ਜਿਸ ਤੋਂ ਬਾਅਦ ਜੋ ਹੈ ਇਹਦੀ ਲਗਾਤਾਰ ਫਸਲ ਜਿਹੜੀ ਹੈ ਖਰਾਬ ਹੁੰਦੀ ਚੱਲਦੀ ਆ ਰਹੀ ਹੈ ਔਰ ਪਿਛਲੇ 4-5 ਦਿਨਾਂ ਤੋਂ ਉਹਨਾਂ ਦਾ ਮੁਤਾਬਕ ਹੀ ਇਹ ਫਸਲ ਜਿਹੜੀ ਹੈ ਸੁੱਕਣੀ ਸ਼ੁਰੂ ਹੋ ਗਈ ਔਰ ਉਸ ਦਾ ਜਿਹੜਾ ਹੈ ਉਹ ਕਾਫੀ ਨੁਕਸਾਨ ਹੋ ਰਿਹਾ ਹੈ। ਕੀ ਕਹਿਣਾ ਹੈ ਉਸ ਖਾਦ ਵਿਕਰੇਤਾ ਦਾ, ਉਹਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਕੀ ਕਹਿੰਦਾ ਹੈ ਕਿ ਕਿਵੇਂ ਜਿਹੜੀ ਹੈ ਉਹ ਦਵਾਈ ਜਿਹੜੀ ਜਿਸ ਤਰ੍ਹਾਂ ਕਿ ਇਹਨਾਂ ਵੱਲੋਂ ਕਿਹਾ ਗਿਆ ਕਿ ਉਸ ਵੱਲੋਂ ਦਵਾਈ ਗਲਤ ਦਿੱਤੀ ਗਈ ਹੈ, ਕਿਉਂ ਦਿੱਤੀ ਗਈ, ਉਸ ਦੇ ਨਾਲ ਵੀ ਜਿਹੜੀ ਹੈ ਉਹ ਗੱਲਬਾਤ ਕਰਾਂਗੇ, ਉਸ ਦਾ ਕੀ ਕਹਿਣਾ ਹੈ ਇਸ ਸੰਬੰਧ ਦੇ ਵਿੱਚ। ਬਜ਼ੁਰਗੋ, ਜਿਹੜੀ ਉਹਨਾਂ ਦਾ ਕਹਿਣਾ ਹੈ ਕਿਸਾਨ ਦਾ ਕਿ ਮੈਂ ਕੋਈ ਦਵਾਈ ਲੈ ਕੇ ਗਿਆ, ਕੋਈ ਖੁੱਲੀ ਦਵਾਈ ਦਿੱਤੀ ਗਈ ਹੈ ਔਰ ਜਦੋਂ ਮੈਂ ਉਹਦਾ ਛਿੜਕਾਅ ਕੀਤਾ ਉਸ ਤੋਂ ਬਾਅਦ ਝੋਨਾ ਜਿਹੜਾ ਮੇਰਾ ਇੱਦਾਂ ਖਰਾਬ ਹੋ ਗਿਆ, ਸੁੱਕ ਗਿਆ ਹੈ, ਮੁੰਜਰਾਂ ਜਿਹੜੀਆਂ ਸੁੱਕ ਗਈਆਂ ਨੇ। ਕੀ ਮੰਨਦੇ ਹੋ ਕਿ ਕੋਈ ਦਵਾਈ ਦੇ ਵਿੱਚ ਕੋਈ ਗਲਤੀ ਜਿਸ ਤਰ੍ਹਾਂ ਉਹਦਾ ਕਹਿਣਾ ਕਿ ਜਾਂ ਕੀ ਕਾਰਨ ਹੋ ਸਕਦਾ?
ਵੇਖੋ ਜੀ, ਸਾਡੇ ਕੋਲੋਂ ਦਵਾਈ ਲੈ ਕੇ ਗਿਆ, ਉਹਨੂੰ ਮੈਂ ਦੋ ਦਵਾਈਆਂ ਦਿੱਤੀਆਂ। ਇੱਕ ਟੋਰੋ 10 ਦਿੱਤੀ ਏ ਮਤਲਬ ਟਿੱਡੇ ਵਾਸਤੇ, ਇੱਕ ਜਿਹੜੀ ਆ ਉਹਨੂੰ ਦਿੱਤੀ ਉੱਤਮ ਵਾਲਿਆਂ ਦੀ ਉਹ ਐਗਜ਼ੋ, ਅਤੇ ਉਹ 5 ਕਿੱਲੇ ਦੀ ਸੀ ਜਿਹੜੀ ਮਤਲਬ ਹੁੰਦੀ ਆ ਪੈਕ 1 ਲੀਟਰ ਪੈਕਿੰਗ, ਉਹਦੇ ਵਿੱਚੋਂ ਖੋਲ੍ਹ ਕੇ ਉਹਨੂੰ ਜਿਹੜੀ ਆ ਉਹ 200 ਗ੍ਰਾਮ ਦਿੱਤੀ ਆ।
ਮਤਲਬ ਪੈਕ ਵਿੱਚੋਂ ਦਿੱਤੀ?
ਪੈਕ ਵਿੱਚੋਂ ਦਿੱਤੀ ਬਕਾਇਦਾ।
ਕੰਪਨੀ।
ਹਾਂ, ਉਹਦੇ ਵਿੱਚੋਂ ਅਗਾਂਹ ਉਹਨੇ ਜਾ ਕੇ ਉੱਥੇ ਆਪਣੇ ਬੰਬੀ 'ਤੇ ਰੱਖ ਆਇਆ, ਸ਼ਾਇਦ ਉੱਥੋਂ ਕਿਸੇ ਨਾਲ ਉਹਦੇ ਲੱਗਦੀ ਹੋਏ ਉਹਨੇ ਕਰ ਦਿੱਤੀ ਹੋਏ ਅਗਾਂਹ ਪਿਛਾਂਹ। ਇਸ ਗੱਲ ਦਾ ਹੁਣ ਪਤਾ ਨਹੀਂ ਗਾ ਜਿਹੜੀ ਉਹ ਉੱਥੇ ਹੋਈ ਆ, ਉਹ ਤਾਂ ਉੱਥੇ ਮਤਲਬ ਜਾਂ ਤਾਂ ਵੇਖੋ ਜੀ ਉਦੋਂ ਚੁੰਨੀ ਚੜ੍ਹਾ ਅੱਜ ਕੱਲ੍ਹ ਆਉਂਦੀ ਉਹ, ਜਾਂ ਜਿਹੜੀ ਇਹ ਇਹੋ ਕੋਈ ਦਵਾਈ ਹੋਈ ਹੈ, ਜਾਂ ਸਾਡੇ ਵਾਲੀ ਦਵਾਈ ਦੇ ਵਿੱਚ ਕੋਈ ਨੁਕਸ ਨਹੀਂ ਗਾ।
ਹਾਂ, ਤੁਸੀਂ ਮਤਲਬ ਉਹ ਕੋਈ ਐਕਸਪਾਇਰੀ ਵਗੈਰਾ ਤਾਂ ਨਹੀਂ ਜਾਂ ਡੇਟ ਵਾਲੀ ਜਾਂ ਬਿਲਕੁਲ ਠੀਕ?
ਨਾ ਨਾ, ਬਿਲਕੁਲ ਠੀਕ ਨੇ ਦਵਾਈਆਂ ਜੀ। ਉਹ 24 ਤੋਂ 26, ਉਹ ਤੁਸੀਂ ਵੇਖਿਆ ਹੀ ਹੋਣਾ, 24 ਤੋਂ 26 ਤੱਕ ਨਵੀਂ ਦਵਾਈ ਆ ਵੀ ਪੈਕਿੰਗ ਉਹ ਹੈ, ਅਤੇ 25 ਵਾਲੀ ਇੱਕ 24 ਤੋਂ 25 ਹੈ, ਦੋਵੇਂ ਦਵਾਈਆਂ ਨੇ, ਕੋਈ ਗੱਲ ਹੀ ਨਹੀਂ ਇਹੋ ਜਿਹੀ।
ਬਿਲਕੁਲ, ਇਹ ਤੁਸੀਂ ਸੁਣਿਆ, ਇਹ ਸਨ ਬਿਲਕੁਲ ਇਹ ਸਨ ਉਹ ਦਵਾਈ ਵਿਕਰੇਤਾ ਜਿਹੜੇ ਖਾਦ ਜਿਹੜੇ ਖੇਤੀ ਦੀ ਦਵਾਈਆਂ ਵੇਚਦੇ ਨੇ ਔਰ ਉਹਨਾਂ ਦਾ ਕਹਿਣਾ ਕਿ ਅਸੀਂ ਉਹ ਜਿਹੜੀ ਦਵਾਈ ਹੈ ਬਿਲਕੁਲ ਜਿਹੜੀ ਹੈ ਉਹ ਸਿੱਕੇਮੰਦ ਦਿੱਤੀ ਹੈ। ਜੋ ਇਹਨਾਂ ਦਾ ਕਹਿਣਾ ਹੈ ਕਿ ਉਹ ਖੁੱਲੀ ਜਿਹੜੀ ਹੈ 5 ਕਿੱਲੇ ਦੀ ਪੈਕਿੰਗ ਸੀ ਔਰ ਉਹਦੇ ਵਿੱਚੋਂ ਹੀ ਜਿਹੜੀ ਕੱਢ ਕੇ ਜਿਹੜੀ ਹੈ ਉਹ ਦੂਸਰੀ ਬੋਤਲ ਵਿੱਚ ਪਾ ਕੇ ਦਿੱਤੀ ਹੈ ਔਰ ਉਹਨਾਂ ਦਾ ਕਹਿਣਾ ਕਿ ਹੋ ਸਕਦਾ ਕਿ ਉੱਥੇ ਉਹਨਾਂ ਕੋਲ ਕੋਈ ਅਣਗਹਿਲੀ ਹੋਵੇ। ਫਿਲਹਾਲ ਅਸੀਂ ਜਿਹੜੀ ਦਵਾਈ ਹੈ ਜਿਹੜੀ ਉਹਨਾਂ ਨੇ ਮੰਗ ਕੀਤੀ ਸੀ ਉਹੀ ਦਵਾਈ ਜਿਹੜੀ ਹੈ ਉਹ ਜਿਹੜੀ ਉਹ ਦਿੱਤੀ ਹੈ ਔਰ ਹੁਣ ਇਹ ਸਾਰਾ ਕੁਝ ਜਿਹੜਾ ਹੈ ਉਹ ਜਾਂਚ ਦਾ ਵਿਸ਼ਾ ਹੈ ਕਿ ਕਿਸ ਤਰ੍ਹਾਂ ਉਹਦੇ ਜਿਹੜੇ ਹੈ ਝੋਨਾ ਖਰਾਬ ਹੋਇਆ ਕਿਸਾਨ ਦੀ ਜਾਂ ਵਾਲਾ।
ਉਹ ਦਵਾਈ ਦਿੱਤੀ, ਬਿੱਲ ਬਿੱਲ ਦਿੱਤਾ ਉਹਨਾਂ ਨੂੰ ਬਕਾਇਦਾ।
ਇਹ ਗੱਲ ਜਿਹੜੀ ਹੈ ਇਹ ਦਵਾਈ ਵਿਕਰੇਤਾ ਵੱਲੋਂ ਵੀ ਉੱਥੇ ਕੀਤੀ ਗਈ ਹੈ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC news, Gurdaspur.